ਇਹ ਦੂਜੀ ਕਰ ਦਿੱਤਾ।
ਹੈਂ ਪਾ ਅੰਦਰ ਵੈਲ ਨੂੰ ਵੀ ਬਾਰਾਂ ਤਰੀਕ ਤੋਂ ਬਾਅਦ ਚ ਕੇਰੀਏ। ਹੂੰ ਹੋਰ ਅੱਜ ਦੇ ਦਿਨ ਦੀ ਹੋ ਗਈ ਸ਼ੁਰੂਆਤ ਆਪਣੇ, ਤੇ ਸਾਰੇ ਜਣਿਆਂ ਨੂੰ ਹੁਣ ਕੰਮ ਕਾਜ ਦੱਸ ਕੇ ਆ ਗੋਹੇ ਤੇ ਟਰੈਕਟਰ ਲੱਗਾ ਹੈ। ਕੰਪਿਊਟਰ ਮੋਹਨ, ਵੱਡੀ ਬੈਟਰੀ ਜਿਹੜੀ ਆ ਨਾ, ਉਹ ਟਰਬੋ ਟਰੈਕਟਰ ਤੇ ਲਾ ਦੇ। ਹੁਣ ਛੋਟੀਆਂ ਬੈਟਰੀਆਂ ਆਪਣੇ ਕੋਲ ਆ ਗਈਆਂ ਦੋਵੇਂ ਹੀ, ਉਹ ਆ ਜਿਹੜੀਆਂ ਲਿਫਾਫੇ ਦੇ ਵਿੱਚ ਪਈਆਂ। ਇਹ ਆਪਣਾ ਵੀਰ ਆ ਸੈਲਰ 'ਚ ਡਿਊਟੀ ਆ ਦੀ। ਇੱਥੇ ਲੰਗਰ ਚੱਲਦਾ ਰਹਿੰਦਾ ਵਾ, ਜਿੰਨੇ ਛਕਣਾ ਆ ਭੈਣਾਂ ਆਪਣੀਆਂ ਲੰਗਰ ਲਾਉਂਦੀਆਂ, ਆਣ ਕੇ ਛਕੋ। ਚਾਚਾ ਫੋਨ ਲਾਉਣ ਡਿਆ ਸੀ ਉਸੇ ਗੱਲ ਦਾ ਹੀ। ਤੇ ਟਰੈਕਟਰਾਂ 'ਚ ਪਾ ਕੇ ਡੀਜ਼ਲ ਡੂਜ਼ਲ ਤੇ ਬਾਕੀ ਤਕਰੀਬਨ ਕੰਮ ਸਾਰਾ ਹੋ ਹੀ ਜਾਂਦਾ ਵਾ। ਤੇ ਵੀਰ ਆਪੇ ਹੀ ਚਲੋ ਐਤਕੀ ਨਾਲ ਲਾਗੇ ਆਇਆ ਹੀ ਨਹੀਂ ਗਿਆ, ਆਪੇ ਕਰੀ ਜਾਂਦੇ ਆ। ਹੈਂ ਕੀ ਕਰਨਾ ਤੈਨੂੰ? ਆਪਣੇ ਵਾਲੀ ਚਾਬੀ ਲਾ ਲਓ ਕਿਸੇ ਦੀ, ਟੂਲਾਂ ਟਾਲਾਂ 'ਚ ਪਈਆਂ ਹੋਣੀਆਂ ਯਾਰ। ਸਿੱਧਾ ਸਟਾਰਟ ਕਰ ਲਓ ਥੱਲਿਓਂ, ਇਹਨੂੰ ਸਾਈਡ ਤੇ ਕਰੋ। ਆ ਮਸ਼ੀਨ ਖੋਲਣ ਵਾਲਿਆਂ ਨੇ ਨਾ ਹਿਸਾਬ ਲਾਇਆ। ਤੇ ਹੁਣ ਅੱਜ ਕੁਛ ਤੇ ਇੱਕ ਪਾਰ ਖਾਦ ਪੈਣ ਵਾਲੀ ਸੀ, ਤੇ ਆ ਆਪਣਾ ਫਰ ਟੁੱਟ ਗਏ ਸੀ ਸਾਰੇ ਐਰਕੀ, ਹੁਣ ਨਵੇਂ ਲਵਾਤੇ ਆ ਸਾਰਾ ਸਿਸਟਮ। ਇਹਦਾ ਵੀ ਕੰਮ ਚਲੋ ਕਲੀਅਰ ਹੋ ਗਿਆ। ਇਹ ਬਹੁਤ ਦਿੱਕਤ ਆਉਂਦਾ ਜਦੋਂ ਫੋਰ ਬਾਈ ਫੋਰ ਲਾ ਕੇ ਥੱਲੇ ਭੁੰਜੇ ਲੱਗ ਜਾਂਦੀ ਮਸ਼ੀਨ। ਥ੍ਰੈਸ਼ਰ ਵੀ ਆ ਗਿਆ। ਗੱਲ ਗੱਲ ਦੀ ਵੀ ਹੁਣ ਮਸ਼ੀਨ ਸਿਰਫ ਫਿੱਟ ਕਰਨ ਵਾਲੀ ਰਹਿ ਗਈ ਆ, ਬਾਕੀ ਸਾਰਾ ਕੁਝ ਟੈਂਕੀ ਟੂੰਕੀ ਸਾਰਾ ਕੁਝ ਆ ਗਿਆ। ਹੁਣ ਵੀਰਾਂ ਨੇ ਦਿਹਾੜੀ ਦੋਵਾਂ ਦਿਨਾਂ ਦੇ ਵਿੱਚ ਫਿੱਟ ਕਰ ਦੇਣੀ। ਅੱਜ ਥੋੜੀ ਪਾਰ ਖਾਦ ਲੰਘਾਵਾਂਗੇ ਤੇ ਜਿੱਦਾਂ ਜਿੱਦਾਂ ਵੀ ਹੋਇਆ ਕੰਪਿਊਟਰ ਕਿਰਾਏ ਤੇ। ਤੇ ਅੱਜ ਇੱਕ ਆਪਣੀ ਭੈਣ ਨੇ ਚੈਨਲ ਵਾਲੀ ਨੇ ਇੰਟਰਵਿਊ ਕਰਨ ਆਉਣੀ ਆ, ਉਹ ਕਰਕੇ। ਕੁਲਦੀਪ ਆ ਕੱਢ ਇਹਦੇ ਚ ਕਿਹੜਾ ਕਿਹੜਾ ਸਮਾਨ, ਸਮਾਨ ਕੱਢ ਕਿਹੜਾ ਕਿਹੜਾ ਇਹਦੇ ਚ। ਆਪਣਾ ਆ ਵੀਰ ਵੱਡਾ ਵਾ, ਇਹ ਅੱਜ ਤੋਂ ਦਸ ਸਾਲ ਪਹਿਲਾਂ ਇੰਗਲੈਂਡ ਚੋਂ ਵਾਪਸ ਆ ਕੇ ਤੇ ਇੱਥੇ ਕਾਰੋਬਾਰ ਕਰਕੇ ਤੇ ਵਧੀਆ ਖੇਤੀਬਾੜੀ ਕਰਨ ਡਿਆ ਤੇ ਸਾਰੇ ਵੀਰਾਂ ਨੂੰ ਸੇਧ ਦਿੰਦਾ।
ਕਹਿੰਦਾ ਮੈਂ ਪੰਜ ਛੇ ਕਿਲੋ ਕਹਿੰਦਾ ਹੁਣ ਕੀ ਚੱਕਰ ਚੱਲਿਆ ਵਾ? ਕਹਿੰਦਾ ਇਹ ਦੋ ਸਾਲ ਤੁਹਾਡੇ ਇੱਥੋਂ ਪਾਣੀ ਨੀ ਨਿਕਲਦਾ ਰੇਤ ਦੇ ਵਿੱਚੋਂ। ਕਹਿੰਦਾ ਸਾਡੀ ਵੱਲ ਗਲ ਜਾ ਕਰਨੀ ਵਿੱਚੇ ਹੀ। ਉਹ ਗੱਲ ਹੋਈ ਗੁਰੂ, ਜੇ ਪਾਣੀ ਸਿੰਮਦਾ ਆਪਣੇ ਤਾਂ ਨੂੰ ਹਜੇ ਕੀ ਇਹਨਾਂ ਪੈਲੀਆਂ ਤੇ।
ਤੇ ਹੁਣ ਅਜੇ ਘਟਿਆ ਨਹੀਂ ਤੇਰੇ?
ਨਹੀਂ ਨਹੀਂ, ਘੱਟ ਤੇ ਗਿਆ ਹੁਣ ਆਪਣੇ।
ਹੁਣ ਤਾਂ ਸਗੋਂ ਹੁਣ ਤਾਂ ਨਹੀਂ ਸੇਮ ਰਹਿ ਗਈ ਵਿੱਚ ਸੇਮ ਸੂਮ ਮਾਸਾ ਵੀ।
ਹਾਂ, ਨਹੀਂ ਨਹੀਂ, ਉਹ ਸੇਮ ਨਹੀਂ ਹੈਗੀ, ਪਰ ਉਹ ਥੋੜਾ ਜਿਹਾ ਹਜੇ ਨਾ ਪਾਣੀ ਜਿਹਾ ਹਜੇ ਉਹ ਕਰਦਾ ਪੱਕੀ ਨਹੀਂ ਨਾ।
ਦੂਜਾ ਤੇਰੇ ਮਿੱਟੀ ਕਿੰਨੀ ਕਾ
ਮਿੱਟੀ ਵਾਧੂ।
ਮਿੱਟੀ ਰਲ ਗਈ ਪੂਰੀ ਕਿ ਨਹੀਂ? ਉਹ ਚੱਲ ਆ ਹੀ ਗਿਆ ਵਾਵਾ ਸ਼ਿੰਦਰਾ, ਮੈਂ ਕੰਪਿਊਟਰ ਕਰਾਇਆ ਘੱਲਣ ਲੱਗਾ ਏ।
ਹਾਂ, ਰਲ ਗਈ।
ਇਹ ਤੇਰੇ ਭਾਂਡੇ ਭੁੰਡੇ ਛੱਡਣ ਗਿਆ ਵਾ।
ਸੱਤਾ ਭਾਂਡੇ ਛੱਡਣ ਗਿਆ।
ਅੱਛਾ।
ਅੱਜ ਇੱਕ ਉਹਨੇ ਆਉਣਾ ਵਾ ਇੰਟਰਵਿਊ ਲੈਣ ਚੈਨਲ ਦੀ ਆਪਣੇ। ਤੂੰ ਵੀ ਬਾਬਾ ਪਾਰ ਚਲ ਚੱਲਿਆ ਤੇ
ਹੂੰ।
ਤੂੰ ਤੇ ਕੰਮ ਖਰਾਬ।
ਆਪਣੇ ਕੰਮ ਤੇ ਸੀ ਨਾ ਯਾਰ।
ਮੈਂ ਤੈਨੂੰ ਆਖਿਆ, ਮੈਂ ਦੋ ਦਿਨ ਖਲੋ ਜਾ, ਬਾਅਦ ਚ ਉਹਨੂੰ ਸੱਦ ਲਈ। ਇਹਨਾਂ ਸੱਦ ਲਿਆ ਅੱਜ ਹੀ।
ਅੱਛਾ, ਮੈਂ ਆ ਗਿਆ ਚਾਚਾ, ਨਿੱਕੀ ਵਾਲੀਆਂ ਸਮਾਨ ਲੈ।
ਚੱਲ ਆ ਜੀ।
ਵਿਆਹਾਂ ਦਾ ਪੁੱਛਣਾ ਨੇ?
ਵਿਆਹਾਂ ਦਾ ਨਹੀਂ, ਜਿਹੜੀ ਆਪਣੀ ਆ ਖੇਤੀਬਾੜੀ ਵੀ ਸਾਰਾ
ਹੈਂ? ਅੱਛਾ ਅੱਛਾ, ਠੀਕ ਹੈ।
ਦਿਨ ਦੂਨ ਲੱਗਦੇ ਤੇ ਆਉਂਦਾ ਤੇ ਹੁਣ ਤਾਂ ਧੁੰਦ ਪਈ ਆ।
ਚੈਨਲ ਤੋਂ ਕਿਸੇ।
ਬਾਬਾ ਮੜੀ ਚਾਬੀ ਦੇ।
ਤੇ ਇੱਕ ਚਲੋ ਬੜਾ ਮਨ ਨੂੰ ਖੁਸ਼ੀ ਮਿਲਦੀ ਆ ਵੀ ਜਦੋਂ ਕੋਈ ਵੀਰ ਭਰਾ ਆਪਣੇ ਬਲੌਗ ਵੇਖ ਕੇ ਤੇ ਆਪਾਂ ਨੂੰ ਆਂਦਾ ਵੀ ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ, ਕਿਉਂਕਿ ਹਰ ਇੱਕ ਬੰਦਾ ਚਾਹੁੰਦਾ ਵਾ ਵੀ ਫੇਰ ਹੀ ਕੰਮ ਕਰਨ ਦਾ ਫਾਇਦਾ ਜੇ ਕਿਸੇ ਨੂੰ ਆਪਣਾ ਕੰਮ ਪਸੰਦ ਆਉਂਦਾ ਹੋਵੇ। ਤੇ ਗੱਲਾਂ ਕਰਦੇ ਉਹਨੇ ਵੀਰ ਨੇ ਦੱਸਿਆ ਵੀ ਯਾਰ ਵੀ ਮੈਂ ਵੀ ਇੰਡੀਆ ਆਉਣ ਲੱਗਾ ਵਾਂ, ਵੀ ਚਲੋ ਵੀ ਅੱਜ ਕੱਲ੍ਹ ਨਾ ਕੋਈ ਵੀ ਜ਼ਿੰਦਗੀ 'ਚ ਪਹਿਲਾ ਸਟੈਪ ਪੁੱਟਣ ਤੋਂ ਪਹਿਲਾਂ ਦੁਨੀਆਦਾਰੀ ਵੇਂਹਦਾ। ਤੇ ਅੱਜ ਕੱਲ੍ਹ ਪੰਜਾਬ ਦੇ ਜਿਹੜੇ ਬੰਦਿਆਂ ਨੂੰ ਦੱਸਣ ਵਾਲਾ ਕੋਈ ਨਹੀਂ ਹੈਗਾ ਵੀ ਯਾਰ ਇੱਥੇ ਇੱਕ ਮਿੱਠੀ ਜੇਲ੍ਹ ਆ। ਹਰ ਇੱਕ ਬੰਦਾ ਵੇਖੋ ਵੇਖ ਵੀ ਫਲਾਨਾ ਨਹੀਂ ਮੁੜਿਆ, ਢਿਮਕੜਾ ਨਹੀਂ ਮੁੜਿਆ, ਇਹਦੇ ਚੱਕਰ ਦੇ ਵਿੱਚ ਹੀ ਆਪਦੇ ਆਪ ਨੂੰ ਖਰਾਬ ਕਰੀ ਜਾਂਦੇ ਤੇ ਇੰਡੀਆ ਤੋਂ ਬਾਹਰ ਤੁਰੇ ਜਾਂਦੇ। ਜਿਹੜੇ ਬੰਦੇ ਕੋਲ ਇੱਧਰ ਜ਼ਮੀਨ ਜਾਇਦਾਦ ਹੈਗੀ ਨਾ, ਉਹ ਕਿਤੇ ਆਪਦੀ ਜ਼ਮੀਨ ਦੇ ਵਿੱਚ ਅੱਠ ਅੱਠ ਦਸ ਦਸ ਘੰਟੇ ਕੰਮ ਕਰੇ ਤੇ ਜੋ ਮਰਜ਼ੀ ਵਧੀਆ ਰੋਟੀ ਖਾ ਸਕਦਾ। ਮੈਂ ਤੁਹਾਨੂੰ ਇਹ ਆ ਨਾ, ਜਿਹੜੀ ਮੈਂ ਤੁਹਾਡੇ ਨਾਲ ਗੱਲਾਂ ਕਰਦਾ ਨਾ ਸਕੂਨ ਦੀਆਂ, ਸਕੂਨ ਪੈਸੇ ਨਾਲ ਨਹੀਂ ਮਿਲਦਾ। ਜਿੰਨਾ ਚਿਰ ਆਪਾਂ ਨੂੰ ਸਕੂਨ ਦੀ ਡੈਫੀਨੇਸ਼ਨ ਦਾ ਪਤਾ ਨਹੀਂ ਨਾ ਲੱਗਦਾ, ਆਪਾਂ ਕਦੀ ਵੀ ਆਪਦੇ ਆਪ ਨੂੰ ਪ੍ਰਪੇਅਰ ਨਹੀਂ ਕਰ ਸਕਦੇ। ਜਿਹੜਾ ਸਕੂਨ ਆ ਨਾ, ਸਕੂਨ ਪੈਸੇ ਨਾਲ ਨਹੀਂ ਮਿਲਣਾ, ਪੈਸੇ ਨਾਲ ਆਪਾਂ ਨੂੰ ਡਿਪਰੈਸ਼ਨ ਮਿਲਣਾ, ਕਿਉਂਕਿ ਜ਼ਿਆਦਾ ਪੈਸਾ ਕਮਾਵਾਂਗੇ, ਜਦੋਂ ਆਪਾਂ ਕਮਾਇਆ ਆ, ਆਪਣੇ ਬੱਚਿਆਂ ਨੇ ਜਾਂ ਕਿਸੇ ਨੇ ਉਹਨੂੰ ਉਡਾਇਆ, ਜਾਂ ਲਾ ਲਓ ਤੁਹਾਡੇ ਕੋਲ ਖਰਚਾ ਵੱਧ ਹੋ ਗਿਆ, ਤੇ ਆਪਣੇ ਮਾਈਂਡ ਦੇ ਵਿੱਚ ਡਿਪਰੈਸ਼ਨ ਆ ਜਾਣਾ, ਹਾਏ ਯਾਰ ਕੀ ਬਣੂਗਾ ਜਾਂ ਕਿੱਦਾਂ ਵਾ। ਇਸ ਕਰਕੇ ਜਿਹੜਾ ਸਕੂਨ ਆ ਉਹ ਪੈਸੇ ਨਾਲ ਮੈਂ ਤੁਹਾਨੂੰ ਆਂਦਾ ਨਾ ਨਹੀਂ ਮਿਲਦਾ। ਜੇ ਪੈਸੇ ਨਾਲ ਆਪਾਂ ਸਿਰਫ ਦੁਨੀਆਂਦਾਰੀ ਖਰੀਦ ਸਕਦੇ ਹਾਂ ਕਿ ਦੁਨੀਆਂਦਾਰੀ ਦੇ ਵਿੱਚ ਕਿੱਦਾਂ ਵਿਚਰਨਾ ਕਿੱਦਾਂ। ਇਸ ਕਰਕੇ ਮੇਰੇ ਵੀਰ ਇਹਨਾਂ ਚੀਜ਼ਾਂ ਨੂੰ ਨਾ ਮਾਇਨੇ ਰੱਖੋ, ਸਕੂਨ ਆ ਜੇ ਆਪਣਾ ਮਨ ਖੁਸ਼ ਵਾ। ਕਈ ਵੀਰਾਂ ਦਾ ਮਨ ਘੱਟ ਪੈਸੇ ਨਾਲ ਹੀ ਖੁਸ਼ ਆ ਤੇ ਕਈਆਂ ਵੀਰਾਂ ਦਾ ਕਰੋੜਾਂ ਰੁਪਈਆ ਹੋਣ ਦੇ ਬਾਵਜੂਦ ਵੀ ਜਿਹੜਾ ਮਾਈਂਡ ਆ ਉਹ ਸਟ੍ਰੈਸ ਦੇ ਵਿੱਚ ਜਾਣ ਡਿਆ। ਤੁਸੀਂ ਇਹ ਵੇਖੋ ਵੀ ਨਿੱਕੀ ਨਿੱਕੀ ਗੱਲ ਨੂੰ ਹੈਂਡਲ ਕਰਕੇ ਆਪਾਂ ਮਾਈਂਡ ਜਿਹੜਾ ਆਪਦਾ ਸਹੀ ਕਰ ਲਈਏ। ਜੇ ਭਰਾਵਾਂ ਦੇ ਵਿੱਚ ਛੋਟੀ ਛੋਟੀ ਗੱਲ ਆ, ਤੇ ਉਹਨੂੰ ਸਹੀ ਕਰਕੇ ਤੇ ਹੱਸਦੇ ਖੇਡਦੇ ਦਿਹਾੜੀ ਬਤੀਤ ਕਰੋ। ਰੋਟੀ ਤੇ ਚਲੋ ਉਸੇ ਹੀ ਲੋਹੇ ਦੀ ਥਾਲੀ 'ਚ ਹੀ ਆਪਾਂ ਖਾਣੀ ਆ, ਨਾ ਜੇ ਵੱਧ ਪੈਸਾ ਤੇ ਉਹਨੇ ਸੋਨੇ ਦੀ ਥਾਲੀ 'ਚ ਖਾਣੀ ਆ। ਰੋਟੀ ਤੇ ਉਹੀ ਆ ਜਿਹੜੀ ਆਪਾਂ ਹੱਸ ਕੇ ਖੇਡ ਕੇ ਖਾ ਲਈ। ਰੋਟੀ ਖਾਣ ਲੱਗਿਆਂ ਆਪਣੇ ਮਨ ਤੇ ਚਿਹਰੇ ਤੇ ਹਾਸਾ ਆ ਤੇ ਉਹ ਜਿਹੜਾ ਵਾ ਉਹ ਦੁਨੀਆ ਦਾ ਉਹੀ ਸਕੂਨ ਆ। ਇਸ ਕਰਕੇ ਮੇਰੇ ਵੀਰ, ਉਹ ਵੀਰਾਂ ਨੂੰ ਆਖਣ ਡਏ ਵੀ ਅਸੀਂ ਬਾਹਰੋਂ ਸਾਰਾ ਆਪਦਾ ਛੱਡ ਕੇ ਤੇ ਇੱਧਰ ਆਉਣ ਲੱਗੇ ਆ। ਹਾਂ, ਮੈਂ ਆਂਦਾ ਇਹੋ ਜਿਹੇ ਵੀਰ ਸਾਰੇ ਮਾਈਂਡ ਦੇ ਵਿੱਚ ਆ ਜੇ, ਸਟੈਪ ਚੁੱਕ ਲੈਣ। ਹੋ ਸਕਦਾ ਮੇਰੀ ਗੱਲ ਇਹ ਕਈਆਂ ਨੂੰ ਮਾੜੀ ਵੀ ਲੱਗੇ ਵੀ ਯਾਰ ਇਹ ਬਾਹਰ ਦੇ ਮਗਰ। ਮੈਂ ਬਾਹਰ ਨੂੰ ਨਹੀਂ ਮਾੜਾ ਆਂਦਾ, ਕਈ ਬੰਦੇ ਵੇਖੋ ਵੇਖੀ ਬਾਹਰ ਚਲੇ ਗਏ ਆ। ਜਿਹੜਾ ਬੰਦਿਆਂ ਦਾ ਜੀਅ ਕਰਦਾ ਨਾ ਪੰਜਾਬ ਦੇ ਵਿੱਚ ਆਉਣ ਨੂੰ, ਉਹ ਬੰਦੇ ਜ਼ਰੂਰ ਜ਼ਰੂਰ ਹੁਕਮ ਵੀ ਪਰਮਾਤਮਾ ਦਾ ਮੰਨ ਕੇ ਤੇ ਆਪਦਾ ਦਿਲ ਵੱਡਾ ਕਰਕੇ ਪੰਜਾਬ ਵਾਪਸ ਆਓ। ਆਪਾਂ ਇੱਥੇ ਆਣ ਕੇ ਕੰਮ ਕਰੋ, ਬੱਚਿਆਂ ਦੇ ਵਿੱਚ, ਰਿਸ਼ਤੇਦਾਰੀਆਂ ਦੇ ਵਿੱਚ ਮਿਲੋ ਵਰਤੋ, ਇਹ ਫੁਕਰਪੁਣੇ ਛੱਡ ਦਿਓ। ਇੱਥੇ ਆਣ ਕੇ ਰਹੋਗੇ, ਤੁਹਾਨੂੰ ਜ਼ਿੰਦਗੀ ਜੀਣ ਦਾ ਮਤ ਪਤਾ ਲੱਗ ਜੂ। ਉੱਥੇ ਤੇ ਇੱਕ ਮਸ਼ੀਨ ਤਰ੍ਹਾਂ ਆਪਾਂ ਕੰਮ ਕਰਦੇ ਹਾਂ। ਇਸ ਕਰਕੇ ਮੇਰਾ ਕੋਈ ਮਾਇਨੇ ਨਹੀਂ ਆ ਕਿਸੇ ਨੂੰ ਹਰਟ ਕਰਨ ਦਾ ਵੀ ਬਾਹਰਲੇ ਲੋਕ। ਮੈਂ ਤੇ ਆਪਦੀ ਜ਼ਿੰਦਗੀ ਦੱਸਦਾ ਵੀ ਜਿੱਦਾਂ ਸਾਨੂੰ ਇੱਥੇ ਹੁਣ ਪੂਰਾ ਸਕੂਨ, ਵਾਹਿਗੁਰੂ ਦੀ ਕਿਰਪਾ ਵਾ ਵੀ ਕਿਸੇ ਗੱਲ ਦਾ ਘਾਟਾ ਨਹੀਂ। ਬਹੁਤ ਵਧੀਆ ਲੱਗਦਾ ਵਾ ਜਦੋਂ ਆਪਣਾ ਵੀ ਜ਼ਿੰਦਗੀ ਵਧੀਆ ਨਿਕਲਦੀ ਆ ਸਾਰੀ ਦਿਹਾੜੀ, ਕੋਈ ਮਨ ਦੇ ਵਿੱਚ ਨਹੀਂ। ਇੱਕ ਹੋਰ ਤੁਹਾਡੇ ਨਾਲ ਗੱਲ ਕਰਦਾ, ਜਿਸ ਤਰ੍ਹਾਂ ਆਪਣੇ ਜੋਧਾਂ ਵਾਲਾ ਵੀਰ ਆਖਣ ਡਿਆ ਸੀ ਵੀ ਹਾਂ ਆਪਾਂ ਇਕਜੁੱਟ ਹੋਈਏ ਵੀ ਜਿਹੜੀ ਕੰਪਨੀ ਦਾ ਆਪਾਂ ਨੂੰ ਜਾਪਦਾ ਬੀ ਬਲੈਕ 'ਚ ਮਿਲਦਾ, ਉਹ ਬਲੈਕ 'ਚ ਨਾ ਲਓ। ਜੇ ਤੁਹਾਨੂੰ ਉੱਦਾਂ ਮਿਲਦਾ ਤਾਂ ਲੈ ਲਓ। ਜੇ ਕੋਈ ਤੁਹਾਡੇ ਕੋਲ ਕਹਿੰਦਾ ਵੀ ਇਹਦਾ ਬਲੈਕ 'ਚ ਮਿਲਦਾ ਵਾ, ਉਹ ਬਲੈਕ ਵਾਲੇ ਨੂੰ ਕਹੋ ਵੀ ਅਸੀਂ ਨਹੀਂ ਲੈਣਾ। ਵੀ ਜੇ ਤੁਸੀਂ ਬਲੈਕ 'ਚ ਲਿਆ ਤਾਂ ਉਹਦੀ ਮਾਰਕੀਟ ਹੋਰ ਵੱਧ ਜਾਣੀ ਤੇ ਉਹ ਬੀ ਮਹਿੰਗਾ ਹੋ ਜਾਣਾ। ਜੇ ਤੁਹਾਨੂੰ ਉੱਦਾਂ ਮਿਲਦਾ ਲੈ ਕੇ ਲਾ ਲਓ, ਪਰ ਬਲੈਕ ਵਾਲਾ ਜੇ ਕੋਈ ਦੱਸ ਕੇ ਤੁਹਾਨੂੰ ਆਂਦਾ, ਉਹ ਕਦੀ ਨਾ ਖਰੀਦੋ। ਆਪਾਂ ਸਾਰੇ ਇਕਜੁੱਟ ਹੋਈਏ, ਬੀ ਸਾਰਿਆਂ ਨੂੰ ਮਿਲ ਜਾਣਾ। ਜੇ ਆਪਾਂ ਹਫੜਾ ਦਫੜੀ ਦੇ ਵਿੱਚ ਕਾਹਲੀ ਪਾਈ ਤੇ ਬੀ ਜਿਹੜੇ ਆ ਮਹਿੰਗੇ ਹੋ ਜਾਣੇ ਆ ਤੇ ਆਪਾਂ ਨੂੰ ਹੀ ਤੰਗੀ ਆਉਣੀ ਆ। ਇਸ ਕਰਕੇ ਨਾਲੇ ਇੱਕ ਹੋਰ ਗੱਲ ਨੋਟ ਕਰੋ ਵੀ ਜਿਹੜੀ ਮੱਕੀ ਦੀ ਬਿਜਾਈ ਆ ਉਹ ਦਸ ਤਰੀਕ ਤੋਂ ਬਾਅਦ ਸ਼ੁਰੂ ਕਰੋ। ਦਸ ਤੋਂ ਲੈ ਕੇ ਪਿੱਛੇ ਤੱਕ ਜਿੰਨੀ ਮਰਜ਼ੀ, ਜ਼ਿਆਦਾ ਲੇਟ ਵੀ ਨਹੀਂ ਚੰਗੀ, ਪਰ ਜਿਹੜੀ ਅਗੇਤਰੀ ਆ ਨਾ ਇੱਕ ਤਰੀਕ ਤੋਂ ਲੈ ਕੇ ਦਸ ਫਰਵਰੀ ਦੇ ਵਿੱਚ, ਉਹਦੇ ਵਿੱਚ ਤੁਹਾਡਾ ਖਰਚਾ ਵੀ ਵੱਧ ਜਾਣਾ ਤੇ ਤੁਹਾਡੇ ਮਨ ਤੇ ਬੋਝ ਵੀ ਰਹਿਣਾ ਵੀ ਯਾਰ ਤੁਰਦੀ ਨਹੀਂ, ਉਹਨੂੰ ਖਾਦ ਵੱਧ ਪਾਈਏ। ਉਸ ਚੀਜ਼ ਨੂੰ ਚੰਗਾ ਦਸ ਦਿਨ ਥੋੜ੍ਹੀ ਜਿਹੀ ਲੇਟ ਕਰ ਲਓ, ਕਿਉਂਕਿ ਇਹ ਗਰਮੀ ਦੀ ਫਸਲ ਆ, ਜਿੰਨੀ ਥੋੜ੍ਹੀ ਜਿਹੀ ਗਰਮੀ ਪਊਗੀ ਇਹਨੇ ਓਨੀ ਗਰੋਥ ਵੱਧ ਕਰਨੀ। ਪਿਛਲੀ ਵਾਰ ਅਸੀਂ ਇੱਕ ਤਰੀਕ ਨੂੰ ਸ਼ੁਰੂ ਕੀਤੀ ਤੇ ਆਪਦਾ ਤਜਰਬਾ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਸਾਡੀ ਪੈਲੀ ਵੀ ਸਾਰੀ ਤਿਆਰ ਪਈ ਆ, ਅਸੀਂ ਦਸ ਤਰੀਕ ਤੋਂ ਬਾਅਦ ਬਿਜਾਈ ਸ਼ੁਰੂ ਕਰਨੀ। ਜਿਹੜਾ ਮਰਜ਼ੀ ਬੀਜ ਲਾ ਲਓ ਵੀ ਬੀਜ ਜੋ ਸਮਾਂ ਚੰਗਾ ਆ ਤੇ ਓਨੀ ਐਵਰੇਜ ਆ ਜਾਣੀ ਆ, ਕੋਈ ਘੱਟ ਵੱਧ ਨਹੀਂ ਆ। ਬਾਕੀ ਜੋ ਫਲ ਵਾ, ਆਪਣਾ ਕੰਮ ਬੀਜਣਾ, ਜਿਹੋ ਜਿਹੀ ਆਪਣੀ ਮਿਹਨਤ ਹੋਈ ਤੇ ਜਿਹੋ ਜਿਹੇ ਆਪਣੇ ਕਰਮ ਹੋਏ, ਫਲ ਉਸ ਹਿਸਾਬ ਨਾਲ ਮਿਲਣਾ। ਜੇ ਆਪਾਂ ਫਸਲ ਨੂੰ ਪੁੱਤਾਂ ਵਾਂਗੂ ਸਾਂਭ ਲਿਆ, ਉਹਦੇ ਉੱਤੇ ਚੜ੍ਹ ਕੇ ਰਹੇ, ਤੇ ਭਾਵੇਂ ਜਿਹੜਾ ਮਰਜ਼ੀ ਬੀਜ ਬੀਜ ਲਿਓ, ਉਹਨੇ ਵੱਧ ਹੀ ਨਿਕਲ ਆਉਣਾ। ਤੇ ਜੇ ਆਪਾਂ ਉਹਦੇ ਮਗਰ ਭਾਵੇਂ ਜਿਹੜਾ ਬੀਜ ਵੱਧ ਨਿਕਲਦਾ ਉਹਦੇ ਮਗਰ ਗੇੜਾ ਹੀ ਨਾ ਮਾਰਿਆ ਤਾਂ ਉਹਨੇ ਘੱਟ ਨਿਕਲ ਆਉਣਾ। ਇਸ ਕਰਕੇ ਆਪਣਾ ਕੰਮ ਆ ਬੀਜਣਾ, ਫਲ ਲਾਉਣਾ ਉਹ ਪਰਮਾਤਮਾ ਦੇ ਵੱਸ ਆ। ਉਹ 'ਤੇ ਭਰੋਸਾ ਰੱਖ ਕੇ ਜਿਹੜੀ ਮਰਜ਼ੀ ਲਾਓ, ਭੱਜੋ ਦੌੜੋ ਨਾ, ਸਾਰਿਆਂ ਨੂੰ ਮੱਕੀ ਮਿਲ ਜਾਣੀ ਆ, ਕੋਈ ਚੱਕਰ ਨਹੀਂ। ਵਾਹਿਗੁਰੂ ਦੀ ਕਿਰਪਾ ਦੇ ਨਾਲ ਉਹਦੇ ਅੰਗ ਸੰਗ ਸਹਾਈ ਰੱਖ ਕੇ ਤੇ ਬੀਜ ਗੱਡ ਦਿਓ ਧਰਤੀ ਦੇ ਵਿੱਚ, ਤੇ ਆਪਣਾ ਜੋ ਆਪਣੇ ਕਰਮਾਂ ਦਾ ਉਹ ਆਪਾਂ ਨੂੰ ਮਿਲ ਜਾਣਾ। ਮੈਂ ਟਰੈਕਟਰ ਦੇ ਮਗਰ ਇਹੋ ਕੋਈ ਲਿਆ, ਸਮੇਂ ਤੋਂ ਪਹਿਲਾਂ ਕੁਝ ਹੋ ਨਹੀਂ ਸਕਦਾ, ਲੇਖਾਂ ਵਿੱਚ ਲਿਖਿਆ ਕੋਈ ਖੋਹ ਨਹੀਂ ਸਕਦਾ। ਜੋ ਆਪਣੇ ਲੇਖਾਂ ਦੇ ਵਿੱਚ ਲਿਖਿਆ ਨਾ, ਉਹਨੂੰ ਕੋਈ ਨਹੀਂ ਖੋਹ ਸਕਦਾ। ਦੁਨੀਆ ਦੀ ਕੋਈ ਤਾਕਤ ਹੀ ਨਹੀਂ ਹੈਗੀ ਜਿਹੜੀ ਉਹਨੂੰ ਆਪਣੇ ਹੱਥੋਂ ਖੋਹ ਲਊਗੀ। ਜੇ ਪਰਮਾਤਮਾ ਖੋਹਣ ਤੇ ਆ ਗਿਆ ਤੇ ਫਿਰ ਉਹਨੂੰ ਕੋਈ ਆਪਣੇ ਤੋਂ ਦੇ ਨਹੀਂ ਸਕਦਾ, ਤੇ ਜੇ ਪਰਮਾਤਮਾ ਨੇ ਦੇਣਾ ਆ ਤੇ ਫਿਰ ਉਹਨੂੰ ਕੋਈ ਖੋਹ ਨਹੀਂ ਸਕਦਾ। ਇਹ ਨਾ ਕਿਸੇ ਦਿਨ ਤੁਹਾਨੂੰ ਮੈਂ ਇਸ ਚਰਚਾ ਤੇ ਵੀ ਇੱਕ ਆਪਦੀ ਆਪਦੇ ਪਰਿਵਾਰ ਨਾਲ ਰਿਲੇਟਡ ਇੱਕ ਗੱਲ ਸੁਣਾਊਂਗਾ, ਉਹਦੇ ਵਿੱਚ ਤੁਸੀਂ ਵੇਖਿਓ ਵੀ ਪਰਮਾਤਮਾ ਜੇ ਦੇਣ ਤੇ ਆ ਗਿਆ ਤੇ ਫਿਰ ਉਹਨੂੰ ਕੋਈ ਨਹੀਂ ਖੋਹ ਸਕਦਾ, ਤੇ ਜੇ ਉਹਨੂੰ ਪਰਮਾਤਮਾ ਨਹੀਂ ਦੇਣਾ ਚਾਹੁੰਦਾ ਤੇ ਫਿਰ ਬੰਦਾ ਉਹਨੂੰ ਨਹੀਂ ਦੇ ਸਕਦਾ। ਇਨਸਾਨ ਦੇ ਕੋਲ ਇੰਨੀ ਪਾਵਰ ਨਹੀਂ ਹੈਗੀ ਵੀ ਆਪਦੇ ਪੈਸੇ ਦੇ ਨਾਲ ਆਪਾਂ ਮਦਦ ਜ਼ਰੂਰ ਕਰ ਸਕਦੇ ਹਾਂ ਕਿ ਕਿਸੇ ਨੂੰ ਆਪਦੇ ਪੈਸੇ ਦੇ ਨਾਲ ਜਾਂ ਆਪਦੇ ਕੰਮ ਦੇ ਨਾਲ ਕਿਸੇ ਨੂੰ ਤਾਂ ਨਹੀਂ ਚੁੱਕ ਸਕਦੇ ਜਿੰਨਾ ਚਿਰ ਉਸ ਚੀਜ਼ ਉੱਤੇ ਪਰਮਾਤਮਾ ਦਾ ਹੱਥ ਨਾ ਆਇਆ। ਇਸ ਕਰਕੇ ਮੇਰੇ ਵੀਰ ਉੱਤੇ ਵੀ ਭਰੋਸਾ ਰੱਖਿਆ ਕਰੋ, ਬਾਣੀ ਪੜ੍ਹਿਆ ਕਰੋ, ਬਾਣੀ ਦੇ ਨਾਲ ਜੁੜਿਆ ਕਰੋ, ਕੰਮ ਛੋਟਾ ਵੱਡਾ ਨਾ ਵੇਖਿਆ ਕਰੋ, ਆਪਦੇ ਆਪ ਨੂੰ ਨੀਵਾਂ ਹੀਨ ਭਾਵਨਾ ਦੇ ਵਿੱਚ ਨਾ ਰੱਖੋ। ਜੋ ਤੁਸੀਂ ਕਰਨਾ ਸੋਚ ਸਮਝ ਕੇ ਗੱਲ ਕਰੋ, ਸਹੀ ਕਰੋ ਤੇ ਕੰਮ ਆਪਦਾ ਕਰੋ। ਤੇ ਹੁਣ ਤੁਹਾਨੂੰ ਅੱਜ ਸਾਰੀ ਦਿਨ ਦੀ ਰੂਟੀਨ, ਕਿਉਂਕਿ ਆਪਣੀ ਡਿਊਟੀ ਕੰਪਿਊਟਰ ਕਿਰਾਏ ਤੇ ਤੁਹਾਨੂੰ ਪਤਾ ਹੀ ਆ ਸਾਰੇ ਵੀਰਾਂ ਨੇ, ਤੇ ਜਿੱਦਾਂ ਜਿੱਦਾਂ ਵੀ ਹੋਇਆ ਇਹਨਾਂ ਵੀਰਾਂ ਨੇ ਖਾਦ ਲੰਘਾਉਣੀ। ਹੁਣ ਆਪਣੇ ਹਰਜਿੰਦਰ ਸਿੰਘ ਦੀ ਡਿਊਟੀ ਆ ਬਾਹਰ ਸਪਰੇਅ ਕਰਨ ਡਿਆ ਤੇ ਖਾਦ ਪਾਉਣੀ ਆ, ਤੇ ਆਪਣੀ ਡਿਊਟੀ ਆ ਮੱਕੀ ਵਾਲੀ ਪੈਲੀ ਤਿਆਰ ਕਰਨੀ। ਤੇ ਸਤਨਾਮ ਸਿੰਘ ਦੀ ਡਿਊਟੀ ਲੱਗੀ ਆ ਵੀ ਉਹਨੇ ਜਿੰਨੀ ਕਣਕ ਨੂੰ ਪਾਣੀ ਲਾਉਣਾ, ਸਾਰਾ ਕੰਮ ਕਣਕ ਦਾ ਜਿਹੜਾ ਪਾਣੀ ਲਾਉਣ ਦਾ ਕੰਮ ਉਹਨੇ ਕਰਨਾ। ਹੁਣ ਜਿੱਦਾਂ ਜਿੱਦਾਂ ਆਪੋ ਆਪਣੀਆਂ ਡਿਊਟੀਆਂ ਨਿਭਾਵਾਂਗੇ ਤੇ ਅੱਜ ਦਾ ਤੁਹਾਨੂੰ ਦੱਸਾਂਗੇ।
ਚਾਲੂ ਆ ਫੋਟੋ ਆਉਂਦੀ ਨਾ। ਹੁਣ ਜਿੱਦਾਂ ਮੇਰੇ ਵੀਰ ਵੀ ਸਾਰਿਆਂ ਵੀਰਾਂ ਨੂੰ ਇੱਕ ਆਪਾਂ ਦੱਸਣਾ ਚਾਹੁੰਦੇ ਆ ਵੀ ਆਪਣੇ ਹੁਣ ਮੱਕੀ ਦੇ ਬੀਜ ਦੀ ਜਿਹੜੀ ਆ ਨਾ ਡਿਮਾਂਡ ਬਹੁਤ ਜ਼ਿਆਦੀ ਆ। ਤੇ ਜਿਸ ਤਰ੍ਹਾਂ ਜੋਧਾਂ ਵਾਲੇ ਵੀਰ ਨੇ ਆਖਿਆ ਵੀ ਆਪਾਂ ਏਕਾ ਕਰੀਏ, ਹਾਂ ਏਕਾ ਕਰੋ ਸਾਰੇ ਵੀਰ। ਜਿਹੜੇ ਬੰਦੇ ਬਲੈਕ ਦੇ ਵਿੱਚ, ਜਿਸ ਤਰ੍ਹਾਂ ਆਪਾਂ ਕਿਸੇ ਦੁਕਾਨਦਾਰ ਤੋਂ ਜਾਂਦੇ ਆ, ਉਹ ਆਂਦਾ ਵਾ ਵੀ ਮੱਕੀ ਤੁਹਾਨੂੰ ਬਲੈਕ 'ਚ ਬੀਜ ਮਿਲਣਾ, ਉਹ ਬਲੈਕ ਵਾਲਾ ਬੀਜ ਨਾ ਖਰੀਦੋ। ਜੇ ਉੱਦਾਂ ਤੁਹਾਨੂੰ ਮਿਲਦਾ ਵਾ ਤੇ ਲਓ, ਜੇ ਕੋਈ ਨਾ ਲੈਂਦਾ ਨਾ ਬਲੈਕ 'ਚ ਮਿਲਦਾ ਤੇ ਉਹ ਬੀਜ ਨਾ ਖਰੀਦੋ। ਜੇ ਆਪਾਂ ਅੱਜ ਬਲੈਕ ਦੇ ਵਿੱਚ ਬੀਜ ਲਵਾਂਗੇ, ਉਹਦੇ ਨਾਲ ਆਪਾਂ ਨੂੰ ਕਿਸਾਨਾਂ ਨੂੰ ਹਾਨੀ ਹੋਣੀ ਆ। ਤੇ ਇੱਕ ਤੁਹਾਡੇ ਅਗਾੜੀ ਇਹ ਬੇਨਤੀ ਆ ਵੀ ਜਿਹਨੂੰ ਮਰਜ਼ੀ ਬੀਜ ਮਿਲ ਜੇ ਤੇ ਪੰਦਰਾਂ ਤਰੀਕ ਦਸ ਤਰੀਕ ਤੋਂ ਬਾਅਦ ਬਿਜਾਈ ਕਰੋ ਮੱਕੀ ਦੀ। ਦਸ ਤਰੀਕ ਤੋਂ ਜੇ ਪਹਿਲਾਂ ਬਿਜਾਈ ਕੀਤੀ ਤਾਂ ਤੁਹਾਡਾ ਖਰਚਾ ਵੀ ਵੱਧ ਹੁੰਦਾ ਵਾ ਤੇ ਉਹਦਾ ਫਾਇਦਾ ਵੀ ਕੋਈ ਨਹੀਂ ਆ। ਦਸ ਤਰੀਕ ਤੋਂ ਲੈ ਕੇ ਬਾਅਦ ਦੇ ਵਿੱਚ ਜਿੰਨੀ ਮਰਜ਼ੀ ਫਰਵਰੀ 'ਚ ਬਿਜਾਈ ਕਰੀ ਜਾਓ ਤੇ ਸਭ ਤੋਂ ਵਧੀਆ ਵਾ। ਬਾਕੀ ਸਾਰੇ ਜਾਣੇ ਕਿਸਾਨ ਇੱਕ ਦੂਜੇ ਦਾ ਸਹਿਯੋਗ ਕਰਿਆ ਕਰੋ। ਜਿਹੜੇ ਬੀਆਂ ਵਾਲੇ ਆਪਾਂ ਨੂੰ ਲੁੱਟ ਮਚਾਉਣ ਡਏ ਆ, ਇਹਨਾਂ ਤੋਂ ਬਚ ਸਕੀਏ। ਬੀ ਸਾਰਿਆਂ ਨੂੰ ਮਿਲ ਜਾਣਾ ਵਾ, ਸਿਰਫ ਜੇ ਠਰਮੇ ਨਾਲ ਬੀ ਲਵਾਂਗੇ, ਜੇ ਆਪਾਂ ਰਸ਼ ਪਾਵਾਂਗੇ ਤੇ ਬੀ ਦਾ ਰੇਟ ਵੱਧ ਜਾਣਾ, ਜੇ ਰਸ਼ ਨਾ ਪਾਵਾਂਗੇ ਤੇ ਫਿਰ ਬੀ ਦਾ ਰੇਟ ਘੱਟ ਮਿਲ ਜਾਣਾ ਤੇ ਸਾਰਿਆਂ ਨੂੰ ਬੀ ਮਿਲ ਜਾਣਾ। ਬੀ ਇਹਨਾਂ ਨੇ ਆਪਦੇ ਘਰਾਂ 'ਚ ਨਹੀਂ ਰੱਖਣਾ, ਬੀ ਸਾਰਿਆਂ ਨੂੰ ਮਿਲਣਾ ਵਾ। ਪਰ ਇੰਨਾ ਵਾ ਥੋੜ੍ਹੇ ਥੋੜ੍ਹੇ ਆਪਦੇ ਮਨ ਨੂੰ ਸਮਝਾ ਲਓ, ਕਿਸੇ ਨੂੰ ਇੱਕ ਦਿਨ ਲੇਟ ਮਿਲ ਜੂ, ਆਪਣੇ ਕੋਲ ਦਸ ਦਿਨ ਪਏ ਆ ਬੀ ਖਰੀਦਣ ਨੂੰ, ਹੌਲੀ ਹੌਲੀ ਬੀ ਕਰਕੇ ਲੈ ਆਓ। ਧੰਨਵਾਦ, ਸਾਰੇ ਜਾਣੇ ਕਿਸਾਨਾਂ ਦਾ ਸਹਿਯੋਗ ਦਿਆ ਕਰੋ। ਵਾਹਿਗੁਰੂ ਜੀ ਖਾਲਸਾ ਜੀ ਫਤਿਹ।
ਉਹ ਕਿੰਨੇ ਬੋਰੇ ਲੱਦਣ ਲੱਗੇ ਆ? ਹਾਂ, ਨੱਬੇ ਨਾ ਲੱਦਿਓ ਅੱਜ, ਸੱਤਰ ਅੱਸੀ ਬੋਰੇ ਜਿਹੜੇ ਵੀ ਤੁਰਿਆ ਜਾਵੇ।
ਅੱਸੀ ਬੋਰਿਆਂ ਦੀ ਵਧੀਆ ਤੈਅ ਜਾਂਦੀ ਅੱਸੀ।
ਬਾਜੋ ਬਾਜੋ,
ਆ ਕੀ ਕੀਤਾ? ਪਤਾ ਹੈ ਮੈਨੂੰ, ਪਤਾ ਗੋਠ ਲਾਤੀ ਜੇ ਸਾਰੇ ਤੁਰੇ ਆਈਦਾ।
ਜਾਲ ਨੂੰ ਕੀ ਆ, ਘੁਮਾ ਕੇ ਟਰਾਲੀ ਪ੍ਰੋਪਰ ਲਾ ਇਹਦੇ ਨਾਲ। ਵੇ ਟਰਾਲੀ ਲਾਈ ਵੇ ਡਰਾਈਵਰ, ਇਹ ਇਹੋ ਜਿਹੇ ਡਰਾਈਵਰ ਹੋਣ ਤੇ ਤਰ ਜਾਣ ਲੋਕ। ਖਿੱਚ ਕੇ ਰਾ ਪੁੱਤ, ਕੰਮ ਖਿੱਚ ਕੇ, ਢਿੱਲਾ ਨਹੀਂ ਚੱਲਣਾ ਚੰਗਾ। ਜਿੰਨਾ ਹੱਥ ਨੂੰ ਆਪਦੇ ਨੂੰ ਟ੍ਰੇਨਡ ਕਰ ਲੇਗਾ ਨਾ, ਜਿੱਥੇ ਹੱਥ ਗਿਝਾ ਲਿਆ ਉੱਥੇ ਗਿੱਝ ਜਾਣਾ। ਜੇ ਢਿੱਲਾ ਚੱਲਿਆ ਢਿੱਲਾ, ਜੇ ਵੱਧ ਚੱਲਿਆ ਤੇ ਕੋਈ ਚੱਕਰ ਹੀ ਨਹੀਂ। ਜਰਨੈਲ ਇਹਨੂੰ ਟ੍ਰੇਨਡ ਕਰ ਦੋ ਪੂਰਾ। ਪਰਾਂ ਨੂੰ ਮੋੜ ਓਏ, ਪਰਾਂ ਨੂੰ ਲੈ
ਜੇ ਤੇ ਨਹੀਂ ਛੱਡਦਾ ਫਿਰ ਇੱਥੇ ਟਰੈਕਟਰ ਕਰਕੇ ਟਰਾਲੀ ਲਾ ਦਿੰਦੇ ਆ।
ਆ ਫੜੀ ਯਾਰ, ਮੈਂ ਲਾ ਕੇ ਦਵਾਂ ਇਹਨੂੰ ਟਰਾਲੀ, ਵੀਡੀਓ ਬਣਾਈ ਜਾ ਪਰਾਂ ਓਏ।
ਔਰ ਤਿੰਨ ਘੰਟੇ ਤੇ ਹੋ ਗਏ ਲਾਉਂਦੇ ਨੂੰ। ਮੈਂ ਪਰੇ ਹੋ ਜੋ ਲਾ ਲੈਣਾ, ਪਰੇ ਹੋ ਜੋ। ਨਹੀਂ ਆਵੇ ਇੱਥੇ ਟਰੈਕਟਰ ਵਾਰਦਾ ਇੱਥੋਂ ਹੋਈ ਨਹੀਂ। ਲੈ ਉਹਨੇ ਲਾ ਹੀ ਦਿੱਤੀ ਹੁਣ ਫਿਰ ਲੈ ਚੁੱਕ ਆ ਲੈ।
ਇੱਦਾਂ ਪਾਉ ਕਿਤੇ ਸੱਟੀ ਜਾਵੇ।
ਸੰਧੂ ਸਾਹਿਬ ਜੀ ਆ ਸਾਡੇ ਵੱਡੇ ਸਰਪੰਚ ਸਾਹਿਬ, ਮਾਲਕ ਸਾਡੇ ਸਰਦਾਰ ਜੀ ਆ, ਸਾਡੇ ਮਜ਼ਦੂਰ ਵੀਰ ਭਰਾ ਆ, ਸਾਡੇ ਫੋਰਮੈਨ ਆ ਮਸ਼ੀਨ ਦੇ। ਇਹ ਹਰੀਪਾਲ ਸਿੰਘ ਦਾ, ਹਰੀਪਾਲ ਸਿੰਘ ਦਾ ਮੁੰਡਾ ਵਾ। ਉਹ ਸੱਤਿਆ ਆ ਸਾਡੇ ਹਰੀ ਹਰੀਪਾਲ ਸਿੰਘ ਦਾ ਮੁੰਡਾ ਜਿਹੜੇ ਮੈਰੇ।
ਇਹ ਦੱਸੀ ਜਾ ਹਰੀਪਾਲ ਮਰੂਤੀ ਦਾ। ਹੁਣ ਗੱਫਾ ਪਾਣੀ ਛਕ ਕੇ ਤੇ ਚੱਲੇ ਆਪਾਂ ਵਾਹਿਗੁਰੂ ਕਿਰਪਾ ਨਾਲ ਕੰਮ ਤੇ। ਅੱਜ ਇੱਕ ਚੈਨਲ ਵਾਲੀ ਭੈਣ ਨੇ ਵੀ ਆਉਣਾ ਵਾ ਅੱਜ ਆਪਦਾ ਆਪਣਾ, ਅੱਜ ਪਤਾ ਨਹੀਂ ਕਦੋਂ ਫੋਨ ਆ ਜੇ, ਫਿਰ ਉਹ ਵੀ ਵਿੱਚ ਬਲੌਗ ਦੇ ਵਿੱਚ ਪਾਵਾਂਗੇ ਆਪਾਂ ਸਾਂਝੇ ਪਰਿਵਾਰਾਂ ਦੀ ਇੰਟਰੋਡਕਸ਼ਨ ਲੈਣ ਲਈ ਕਿ ਪੰਜਾਬ ਦੇ ਵਿੱਚ ਸਾਂਝੇ ਪਰਿਵਾਰ। ਮਹਾਰਾਜ ਇਦਾਂ ਹੀ ਬਰਕਤ ਬਣਾਈ ਰੱਖੇ। ਅੱਜ ਫੇਰ ਕਾਫੀ ਧੁੰਦ ਪੈ ਗਈ, ਠੰਡ ਜਿਹੜੀ ਆ ਪਹਿਲਾਂ ਤਾਂ ਐਂ ਲੱਗਦਾ ਸੀ ਵੀ ਖਤਮ ਹੋ ਗਈ ਆ, ਪਰ ਹੁਣ ਫੇਰ ਅੱਜ ਠੰਡ ਦਾ ਜ਼ੋਰ ਜਿਹੜਾ ਪੈ ਗਿਆ ਵਾ। ਦਸ ਵੱਜ ਗਏ ਤੇ ਅਜੇ ਪੂਰੀ ਠੰਡ ਵਾ।
ਇੱਥੋਂ
ਹਲ ਬਣਾਈ ਜਾ ਯਾਰ,
ਦੋ ਕਿੱਲਿਆਂ ਦਾ ਪੁੱਛ ਕੇ ਆ ਕਰੋ ਕਰਬੋ ਆਇਆ ਉਹਨੇ
ਚਾਰ ਹੀ ਬਣਾ ਲਾ, ਕੋਈ ਨਹੀਂ ਕੋਈ ਨਹੀਂ ਚੁੱਕ ਲਾਂਗੇ।
ਕਰ ਰਹੇ ਆਪਾਂ, ਉਹ ਆਪਾਂ ਉਹ ਲਿਆ ਫਿਰ ਉਹਦੀ।
ਨਹੀਂ ਤੇਰੀ ਚੁੱਕਣ ਵਾਲੀ ਪਹਿਲਾਂ ਮੈਂ ਚੁੱਕਣੀ ਆ।
ਨਹੀਂ ਆਪਣੀ ਤਾਂ ਉਹ ਥੋੜੀ ਕਨਾਲ
ਆਹ ਤੇਰੀ ਜਿੰਨੀ ਚ ਉਹਦੀ ਬਾਅਦ ਚ ਵੇਖਾਂਗੇ, ਉਹਦੀ ਜੇ ਆਪਾਂ ਨੂੰ ਲੋੜ ਪਈ, ਜਿਸ ਤਰ੍ਹਾਂ ਆਪਣੀ ਪੂਰੀ ਹੋ ਗਈ ਮਿੱਟੀ, ਬਾਅਦ ਦੇ ਵਿੱਚ ਲਾ ਲਾਂਗੇ।
ਉਹ ਲਈ ਆ ਮੈਂ ਮਿੱਟੀ ਹੁਣ ਘਰੇ ਵੀ ਗਿਆ ਮੈਂ
ਗਾਂਹ ਪਾਉਣੀ ਇੱਕ ਵਾਰ ਪੱਧਰ ਕਰ ਹੈ ਕਰਤਾਰੇ ਦੀ ਚੁੱਕਣੀ।
ਉਹ ਦਿਨ ਆਖਿਆ ਨਾ ਮੈਂ ਪੱਕਾ ਪਤਾ ਲਿਆ ਤੇ ਫਿਰ ਮੈਂ ਲਿਆ।
ਹੂੰ
ਤੁਹਾਡਾ ਵੀ ਲੈ ਲੈ ਬਾਬਾ। ਨਹੀਂ
ਨਹੀਂ ਧੋੜੇ ਵਾਲਾ ਰੇਟ ਹੀ ਬੜਾ ਮੰਗਦਾ, ਕੀ ਕਰੀਏ,
ਤਰਤਾਲੀ ਦੀ ਇੰਨੀ ਆ ਰੇਤਾ ਕੱਲ ਵੇਖ ਕੇ ਅੱਧਾ ਪੌਣਾ ਕਿੱਲਾ ਪੰਜ ਗ੍ਰਾਮ ਇੱਥੇ ਆ ਕੁੜੀ ਇਹ ਬਹੁਤੀ ਪਈ ਗੁਰੂਆ ਇੱਥੇ।
ਉਹ ਚੁੱਕ ਲੈਣੀ ਆ ਬਸ। ਰੀਲ ਬਣਾ ਲਈ। ਉਹ ਪਹੁੰਚ ਗਏ ਪੈਲੀ ਦੇ ਵਿੱਚ। ਇਦਾਂ ਇਦਾਂ ਦਾ ਹੋਊਗਾ ਅੱਜ ਸਾਰੀ ਦਿਹਾੜੀ ਕੰਪਿਊਟਰ ਕਰਾਇਆ ਕਰਕੇ ਚਾਲੂ। ਇੱਦਾਂ ਦੇ ਕੰਮ, ਡੰਗਰ ਛੰਨਾ ਕੁੰਡੀਆਂ। ਪਹਿਲਾਂ ਇਹਨੇ ਵੀਰ ਨੇ ਪਾਇਆ ਸੀ ਦੂਜਾ ਆਪਣਾ ਚਬਾਰਾ ਚਬੂਰਾ, ਹੜ ਨੇ ਸਾਰਾ ਕੁਝ ਢਾਹ ਤਾ। ਹੁਣ ਫੇਰ ਉਹ ਛੰਨਾ ਦੇ ਵਿੱਚ ਆ ਕਿੱਦਾਂ ਸ਼ੈੱਡ ਜਿਹੜਾ ਡੰਗਰਾਂ ਦਾ ਗਾਰਡਰ ਮਰੋੜ ਤੇ ਮਹਾ ਖੇਚਲ ਕਰਕੇ ਪਾਏ, ਤੇ ਫੇਰ ਸਾਰਾ ਕੰਮ ਜ਼ੀਰੋ ਤੇ ਚਲੇ ਗਿਆ।
ਸੌ ਰੁਪਈਏ ਦੇ ਮਰਦੇ ਵੀ ਪੰਜ ਸੌ ਰੁਪਈਆ ਤੇ ਸ਼ਗਨ ਪਾਉਣਾ ਪੈਣਾ।
ਨਾ ਪਾਉਂਦੇ।
ਯਾ ਚੱਲ ਮੋਹਨ ਨੂੰ ਤੇ ਵਿਚਾਰੇ ਨੂੰ ਸ਼ਗਨ ਹੀ ਆਖਿਆ ਸੀ, ਮੈਂ ਬਰਾਤ ਤੇ ਕੰਮ ਕਰੂਗਾ।
ਵਧੀਆ ਲੱਗਿਆ ਫਿਰ ਵਿਆਹ।
ਤੇ ਜੋਦਾ ਬਾਊ ਗੁਰਮੁਖਾ ਲਾ ਕੇ ਨਾ ਡੱਡੀ ਤਰ੍ਹਾਂ ਲੇੜ ਕੇ ਤੇ ਫਿਰ ਬਣਾਈ ਜਾ ਕੇ ਫਿਰ ਉਹ ਕਹਿੰਦੇ ਵੀ ਤੇਰੀ ਫੋਟੋ ਵਿੱਚ ਘੱਟ ਬਣਾ ਕੇ।
ਨੰਦ ਉਹ ਨਹੀਂ ਆਉਂਦਾ।
ਕਹਿੰਦਾ ਦੂਜਾ ਮੇਰਾ ਉਹ ਆਦੀ ਮਿੱਟੀ ਚਕਾਉਣ ਡਿਆ ਤੇ ਮੈਂ ਫੋਨ ਲਾਇਆ, ਮੈਂ ਕਿਹਾ ਕਿੱਥੇ ਆ?
ਹੂੰ।
ਮੈਂ ਆਈਸਕ੍ਰੀਮ ਖਾਣ ਡਿਆ। ਅਸੀਂ ਗੱਡੀਆਂ 'ਚ ਬਹਿ ਗਏ ਨਾ, ਬਰਾਤ ਲੈ ਕੇ ਤੁਰਨ ਲੱਗੇ ਤੇ ਉਹ ਆਈਸਕ੍ਰੀਮ ਖਾਣ ਡਿਆ ਅੰਦਰ। ਮੈਂ ਕਿਹਾ ਸਾਲਿਆ ਤੂੰ ਰਹਿ ਜਾਣਾ ਈ। ਮੁੜ ਕੇ ਭੱਜ ਗਿਆ ਤੇ ਫਿਰ ਰੱਬੀ ਭਾਈ ਬਲਕਾਰ ਵਾਲੀ ਗੱਡੀ ਵੇਲੀ ਤੇ ਉਹਦੇ 'ਚ ਬਾਇਆ, ਨਹੀਂ ਤੇ ਉਹਦੀ ਉਹਨੇ ਮੁੜ ਕੇ ਬੱਸਾਂ
ਆਈਸਕ੍ਰੀਮ ਖਾਣ।
ਕੀ ਖਾਂਦਾ?
ਲੱਭਦੇ ਫਿਰਨਾ ਆਈਸਕ੍ਰੀਮ ਖਾਣ ਡਿਆ। ਮੈਂ ਮੈਨੂੰ ਬੜਾ ਮੈਂ ਸਾਲਿਆ ਕਰ ਕਰਨ ਕੀ ਦੇਣਾ ਮੈਂ, ਤੁਸੀਂ ਕਿੱਥੇ ਚਲੇ ਗਏ? ਮੈਂ ਕਿਹਾ ਇਹ ਤੇ ਬਰਾਤ ਤੁਰਨ ਲੱਗੀ ਬਾਹਰ। ਮੈਂ ਕਿਹਾ ਗੁਰੂ ਆਈਸਕ੍ਰੀਮ ਖਾਣ ਡਿਆ। ਮੁੜ ਕੇ ਬੱਸਾਂ ਦਾ ਭਾਅ ਪੁੱਛਦੇ ਫੇਰ ਆਖਣਾ ਮੈਨੂੰ ਛੱਡ ਆਂਦਾ ਨੇ। ਬੱਲੇ ਮੈਂ ਬਾਲਾ ਤਰਨਾ ਮੇਲਾ।
ਆ ਕਿੰਨੇ ਕਿੱਲਿਆਂ ਦਾ ਪਲਾਟ ਆ?
ਇਹ ਇਹ ਆਪਣਾ ਪੰਜਾਂ ਕਿੱਲੇ ਦਾ ਪਲਾਟ ਆ ਜਜੀਤ ਨਾਲ ਮੱਥਾ ਲੱਗ ਗਿਆ ਹੁਣ। ਇਹ ਹੁਣ ਸ਼ਾਮਾਂ ਦਾ ਕਲੀਅਰ ਕਰਨਾ ਵਾ ਆਪਾਂ। ਮੋਹਣ ਮੋਹਣ ਆਪਾਂ ਇੱਕ ਬੰਨੇ ਦੋਵਾਂ ਨੇ ਤੁਰੇ ਜਾਣਾ ਵਾ, ਠੀਕ ਹੈ ਨਾ? ਇੱਕ ਉਧਰ ਇੱਕ ਉਧਰੋਂ ਨਹੀਂ ਲਾਈ ਜਾਂਦਾ ਖੱਤੇ ਦੇ।
ਹਾਲੇ ਚਾਹ ਪੀ ਲੈ ਜੋਬਣਾ।
ਜਦੋਂ ਮਿੱਟੀ ਪੂਰੀ ਹੋ ਗਈ ਫਿਰ ਇੱਕ ਟਰੈਕਟਰ ਕੱਢ ਦੇਣਾ, ਇੱਕ ਨੂੰ ਮੈਂ ਲੈਵਲ ਲਾ ਦੂੰਗਾ ਤੇ ਤੂੰ ਅਗਲੇ
ਮੈਂ ਰੋਟੀ ਖਾਣੀ ਹਜੇ।
ਚਾਹ ਹੈਗੀ ਉਹ ਪੀ ਲਾ।
ਬੰਨੇ ਦਾ ਉਹ ਅਗਲੇ ਖੱਤੇ ਦਾ ਲੈਵਲ।
ਸ਼ਾਮਾਂ ਤੱਕ ਫੂਰਨਾ ਵਾ, ਬਾਰਾਂ ਵੱਜ ਗਿਆ।
ਬਾਰਾਂ।
ਬਾਰਾਂ ਵੱਜ ਗਏ, ਕੋਈ ਨਹੀਂ ਤੂੰ ਖਲੋ ਜਾ, ਇੱਕ ਵਾਰੀ ਫੇਰ ਚਾਹ ਆ ਜਾਣੀ ਆ।
ਢਾਈ ਵਜੇ ਢਾਈ ਵਜੇ ਰੋਟੀ ਆ ਜਾਣੀ ਆ।
ਤੇ ਅਸੀਂ ਸਾਡੀ ਲਿਮਟ ਵਾ ਬਸ, ਮੁੜ ਕੇ ਫਿਰ ਅਸੀਂ ਮੰਗ ਦੇਣਾ, ਫਿਰ ਤੇ ਹਨੇਰਾ ਹੋਏ ਨਾ ਤੇ ਭਲਕੇ ਸੀ। ਇਹੋ ਤੇ ਯਾਰ ਸੁੱਖ ਵਾ ਪੰਜਾਬ ਦੇ ਲੋਕਾਂ ਨੂੰ, ਕੋਈ ਪ੍ਰੋਬਲਮ ਨਹੀਂ ਕੰਮ ਦੀ। ਆ ਭਾਜੀ ਉਹਨਾਂ ਦੇ ਮਾਰ ਮਾੜੀ ਜੀ ਸਵੇਰ ਦਾ ਲਾਵੇ ਲੋਈ ਉੱਤੇ ਲਈ ਆ ਤੇ ਬਾਹਰਲੇ ਵਿਚਾਰੇ ਬਾਹਰਲੇ ਨੂੰ ਆਖੀ ਜਾਣਗੇ ਸਾਨੂੰ ਕੰਮ ਬੜਾ।
ਹੂੰ ਭਾਜੀ
ਇਧਰ ਵੇ ਕਦੇ ਦਸ ਉਹਨਾਂ ਦੇ ਕਿਤੇ ਘੱਟਾ ਪਿਆ ਮਾਸਾ
ਦਸ ਹੋਣੀ, ਇਹ ਦੱਸੋ ਕਿਹੜਾ ਟਰੈਕਟਰ, ਕਿਹੜੇ ਟਰੈਕਟਰ ਤੇ ਬਵਾਂ ਮੈਂ ਮੈਨੂੰ ਦੱਸ।
ਟਰੈਕਟਰ ਤੇ ਨਹੀਂ ਵੈਨ। ਇਹ ਵੇਖੋ ਸ਼ੇਰੋ ਆਨੰਦ ਲਿਆ ਕਰੋ ਪੰਜਾਬ 'ਚ।
ਮੈਂ ਟਰੈਕਟਰ ਦੱਸ ਕਿਹੜੇ ਤੇ ਬਵਾਂ? ਇੱਥੇ ਬਵਾਂ ਉੱਤੇ ਨਹੀਂ, ਇੱਥੇ ਬਵਾਂ, ਇੱਥੇ ਬਵਾਂ ਕਿ ਉੱਤੇ ਬਵਾਂ?
ਤੂੰ ਬਸ ਆ ਰੋਟੀ ਪਾਣੀ ਪਹੁੰਚਾਈ ਜਾ ਸਾਡੇ ਮਗਰ, ਲੰਗਰ ਪਾਣੀ ਚਾਹ, ਬਸ ਅਸੀਂ ਪੰਜਾਂ ਕੁ ਮਿੰਟਾਂ ਨੂੰ ਫੇਰ ਰੋਟੀ ਆ ਜਾਣੀ।
ਆਹੋ।
ਚੱਲ ਮੇਰੇ ਭਾਈ
ਨਹੀਂ ਕੋਈ ਗੱਲ ਨਹੀਂ, ਚਲਾਉਣੇ ਆ ਚੱਕਰ ਕੋ ਟਰੈਕਟਰ ਮੈਨੂੰ ਦੇ ਕੋ ਲੱਭ ਲੁੱਭ ਕੇ ਪੁਰਾਣੇ ਪੁਰਾਣੇ ਕੋ।
ਟਰੈਕਟਰ ਨਵਾਂ ਲਿਆ ਫਿਰ ਜੇ ਤੂੰ ਚਲਾਉਣਾ ਤੇ।
ਨਹੀਂ ਲੈ
ਸ਼ੈੱਡ 'ਚ ਖੜਿਆ ਇੱਕ ਟਰੈਕਟਰ ਫੋਰ ਬਾਈ ਫੋਰ।
ਲੈ।
ਉਹ ਕਿਹੜਾ ਖਲੋਤਾ ਹੁਣ?
ਖੜੋਤਾ ਉਹ ਜਾ ਯਾਰ,
ਵੇਟ ਵਾਲਾ
ਲੈ ਮੈਂ ਅੱਗੇ ਆਖਣ ਡਿਆ ਕਿ ਟਰੈਕਟਰ ਨਹੀਂ ਦਿਖਣ ਡਿਆ ਤੇ ਗੁਰੂਆ ਕੁਲਦੀਪ ਵਰਗੇ ਨੂੰ ਮੋਹਦੇ ਟਰਾਲੀਆਂ ਪੱਧਰ ਕਰਦਾ ਉਹ।
ਚੱਲ ਸਵੇਰੇ ਸਹੀ ਹੋਣਾ। ਓਏ ਜਾਓ ਜੀ।
ਤੇ ਹੁਣ ਘਲਾ ਦੋ, ਹੁਣ ਕੀ ਹੋ ਗਿਆ?
ਕਿਰਾਇਆ ਨਹੀਂ।
ਕਿਰਾਇਆ ਕਿੱਥੇ ਆਪਣਾ? ਛੋਟਾ ਕਿਰਾਇਆ ਇੱਕ ਹੈਗਾ ਨਾ ਭਾਊਆਂ ਵਾਲਾ,
ਉਹ ਡੰਡਾ ਟੁੱਟ ਗਿਆ, ਡੰਡਾ ਟੁੱਟ ਗਿਆ।
ਉਹ ਟੋਚਨ ਲਾ ਦਾਂਗੇ ਕਿਰਾਇਆ, ਉਹ ਕਿਹੜਾ ਕਰਨ ਡਿਆ?
ਟੋਜਨ ਤੇ ਸਿੱਧਾ ਹੁੱਕ ਚ ਪਾ ਦੋ।
ਲਾ ਫੋਨ ਕੁਲਦੀਪ ਨੂੰ,
ਆਹੋ,
ਲਾ ਮੈਂ।
ਉਹ ਟਰੈਕਟਰ ਲੈ ਗਿਆ ਗੁਰੂਆ ਤੇ ਟਰਾਲੀਆਂ ਪੱਧਰ ਕਰਨ ਨੂੰ ਬੰਦਾ ਚਾਹੀਦਾ।
ਟੋਜਨ ਵਾਲਾ ਟਰਾਲੀ।
ਵੀ ਇੱਕ ਵਾਰ ਪੰਜਾਂ ਕਿੱਲਿਆਂ ਦੀ ਮਿੱਟੀ ਹੋ ਗਈ ਪੂਰੀ। ਲਾਉਨੇ ਹਿਸਾਬ ਕਿਤਾਬ ਕਿੱਧਰ ਨੂੰ ਕਰਨੀ। ਹੁਣ ਕੋਟ ਬੰਨਾਂਗੇ, ਕੋਟ ਮਾਰ ਕੇ ਵੀ ਖੱਤਾ ਆਪਣਾ ਚਲੋ ਕੰਪਲੀਟ ਹੋ ਜਾਊਗਾ। ਇਹਦੀਆਂ ਹਿਸਾਬ ਨਾਲ ਦੋ ਨੁੱਕਰਾਂ ਦੇ ਵਿੱਚ ਮਿੱਟੀ ਪੈਣ ਵਾਲੀ ਸੀ ਤੇ ਬਾਕੀ ਠੀਕ ਸੀ। ਚਲੋ ਸਾਰਾ ਖੱਤਾ ਨਵੇਂ ਸਿਰਿਓਂ ਸ਼ੁਰੂ ਕਰਕੇ ਬੰਨ੍ਹਦੇ। ਦੂਜਾ ਟਰੈਕਟਰ ਆਪਣਾ ਉਹ ਪਰਲੇ ਪਲਾਟ 'ਚ ਲਾਇਆ ਆਪਾਂ, ਤਿੰਨਾਂ ਕਿੱਲਿਆਂ ਦਾ ਪਲਾਟ ਆ, ਉਹ ਉੱਥੇ ਪੱਧਰ ਕਰੂਗਾ। ਉਹਦਾ ਵੀ ਜਿੱਦਾਂ ਮਿੱਟੀ ਪੂਰੀ ਹੋ ਗਈ, ਕੋਟ ਬੰਨ ਲਿਆ ਉਹਨੇ, ਆਪਣਾ ਕੰਮ ਤੇ ਬਥੇਰਾ ਖਿੱਚਿਆ ਗਿਆ। ਕਿਰਪਾ ਮਾਲਕ ਦੀ, ਅੱਜ ਦਿਨ ਨਹੀਂ ਲੱਗਾ ਵੈਸੇ। ਦੇਖੋ ਹੁਣ ਕੀ ਬਣਦਾ, ਅੱਜ ਲੱਗਦਾ ਕਿ ਨਹੀਂ ਲੱਗਦਾ, ਪਰ ਲੱਗਣਾ ਨਹੀਂ ਹੁਣ ਤੇ। ਢਾਈ ਤਿੰਨ ਦਾ ਟਾਈਮ ਹੋ ਗਿਆ, ਪਰ ਦਿਨ ਲੱਗਣ ਦੇ ਲੱਛਣ ਤਾਂ ਨਹੀਂ ਹੈਗੇ। ਜਿੱਦਾਂ ਹੋਇਆ ਫਿਰ ਉਸ ਹਿਸਾਬ ਨਾਲ ਅੱਗੇ ਵੇਖ ਕੇ ਕਰਦੇ ਆ ਕੰਮ ਸਟਾਰਟ। ਰੌਲਾ ਪਾਇਆ ਚਿੜੀ ਨੇ। ਆ ਚਿੜੀ ਆਣ ਕੇ ਗਾੜੀ ਬਹਿ ਜਾਂਦੀ ਹੈ, ਰੇਤ ਤੋੜ ਜਾਂਦੀ ਜੋ। ਇਹਨੂੰ ਡਾਉਣਾ ਪੈਂਦਾ। ਇਹ ਬੜਾ ਪਾਉਣ ਡਈ ਪਤਾ ਨੀ ਉੱਤੇ ਚੜ ਕੇ ਇਹਨੂੰ ਮਿਲਦਾ ਕੀ ਹੋਏ। ਫੇਰ ਉੱਡ ਗਈ। ਇਹਨੇ ਪਤਾ ਵੀ ਆ ਵੀ ਇਹ ਮੈਨੂੰ ਡਾਉਂਦਾ ਵਾ, ਫੇਰ ਆ ਜਾਣਾ ਇਹਨੇ। ਹੁਣ ਜਿੱਧਰਲੇ ਬੰਨੇ ਮਿੱਟੀ ਪਈ ਆ, ਉਧਰਲੇ ਬੰਨੇ ਕੋਟ ਬੰਨਾਂਗੇ, ਜਿੱਦਾਂ ਜਿੱਦਾਂ ਆ ਫੇਰ ਚੱਲਾਂਗੇ। ਅੱਜ ਆਏ ਵੀਰ ਇੰਟਰਵਿਊ ਕਰਨ, ਪਤਾ ਨੀ ਕਿਹੜੇ ਚੈਨਲ ਤੇ।
ਕਹਿੰਦਾ ਜਿਹੜਾ ਚੰਗਾ ਬਹੂਗਾ ਉਹਨੂੰ ਦੇ ਦੀ ਮਾਫ ਕਰ ਵੀ ਸੱਜਣ ਮੈਂ ਕਹਿੰਦੇ ਚੰਗੀ ਮੈਂ ਤੂੰ ਇਹਨੂੰ ਦੇ ਦੀ ਮਾੜੀ ਆਪ ਲੈ ਲਈ,
ਅੱਛਾ, ਤੁਹਾਡੇ ਫਾਦਰ ਸਾਹਿਬ ਕਹਿੰਦੇ ਕਿ ਮਾੜੀ ਰੱਖ ਲਓ, ਚੰਗੀ ਨਾ ਰੱਖੋ।
ਇਹਨੂੰ ਦੇ ਦਿਓ ਨਿੱਕੇ ਨੂੰ।
ਅੱਛਾ।
ਤੇ ਜੇ ਤੂੰ ਭੁੱਖਾ ਮਰ ਗਿਆ ਤੇ ਮੈਨੂੰ ਫੜ ਲਈ, ਫੁੱਫੜ ਨੇ ਕਿਹਾ।
ਹਾਂ।
ਤੇ ਜੇ ਤੂੰ ਭਰਾ ਨਾ ਬੇਈਮਾਨ ਵੰਡ ਆਉਣੀ ਉੱਨੀ ਟਿੱਕੀ ਦੀ ਸਭ ਕੋਲ ਦੇਣਾ, ਵੰਡ ਦੀਆਂ ਢੇਰੀਆਂ ਪਾ ਕੇ ਉੱਨੀ ਆਪ ਲੈ ਕੇ ਇੱਕੀ ਭਰਾ ਨੂੰ ਦੇ।
ਹੂੰ ਹੂੰ
ਤੇ ਜੇ ਤੂੰ ਭੁੱਖਾ ਮਰ ਗਿਆ ਤੇ ਮੈਨੂੰ ਫੜ ਲਈ, ਜੇ ਤਰੱਕੀ ਨਾ ਕੀਤੀ ਮੈਨੂੰ ਫੜ ਲਈ, ਤੇ ਜੇ ਤੂੰ ਇੱਕੀ ਲੈ ਗਿਆ ਤੇ ਜੇ ਤੂੰ ਅੱਜ ਕੀ ਰੋਟੀ ਖਾ ਲਿਆ ਮੈਨੂੰ ਫੜ ਲਈ।
ਹੂੰ ਹੂੰ
ਜਿਹੜੇ ਪੁਰਾਣੇ ਬੰਦੇ ਸੀ ਨਾ, ਉਹਨਾਂ ਕੋਲ ਤੱਤ ਕੱਢੇ ਉਹਨਾਂ ਨੂੰ ਨਾ।
ਹੂੰ। ਫਿਰ ਤੁਹਾਡੇ ਫਾਦਰ ਸਾਹਿਬ ਨੇ ਕੀ ਕੀਤਾ?
ਚਲੋ ਉਹ ਤਾਂ ਆਂਦੇ ਵੀ ਅਸੀਂ ਕੋਸ਼ਿਸ਼ ਕੀਤੀ, ਇੱਦਾਂ ਕੀਤੀ, ਇੱਦਾਂ ਕੀਤੀ ਕੋਸ਼ਿਸ਼ ਕੀਤੀ, ਵੀ ਅਸੀਂ ਇੱਦਾਂ ਕੀਤੀ।
ਹਾਂ, ਕੀਤੀ ਉਹਨਾਂ ਨੇ? ਅੱਛਾ।
ਉਹ ਉਹਨੇ ਸਾਨੂੰ ਸਮਝਾਇਆ, ਉੱਦਾਂ ਹੀ ਕੀਤੀ, ਅਸੀਂ ਗਾਂਹ 'ਤੇ ਅਮਲ ਕਰਦੇ ਹਾਂ। ਹੁਣ ਮੰਨ ਲਓ ਮੈਂ ਗੱਲਾਂ ਕੋਸ਼ਿਸ਼ ਮੈਂ ਕਰਦਾ, ਪਤਾ ਨਹੀਂ ਵੀ ਕੀ ਮਨ ਦਾ ਪਰਿਵਾਰ ਦਾ ਹੋਵੇ।
ਹੂੰ
ਮੈਂ ਤੇ ਉੱਦਾਂ ਦੇ ਤੀਜੇ ਥਾਂ ਨਿੱਕਾ, ਇੱਕੋ ਨਿੱਕਾ ਮੇਰੇ ਨਾਲ ਹੋਵੇ।
ਹੂੰ
ਇਹ ਟੱਬਰ ਦੇ ਵਿੱਚ ਮੈਂ ਦੂਜੇ ਥਾਂ ਨਿੱਕਾ, ਇੱਕ ਦੀ ਡੈਥ ਹੋ ਗਈ, ਇੱਕ ਵੱਡਾ ਹੈਗਾ ਵਾ।
ਹੂੰ।
ਹੁਣ ਜ਼ਿਆਦਾ ਗੱਲਬਾਤ ਕੈਸ਼ੀਅਰ ਮੈਂ ਆ।
ਇੱਥੇ ਇੱਥੇ ਸਾਰੇ ਕਰਤਾ ਧਰਤਾ ਤੁਸੀਂ ਹੋ?
ਆਹ ਮਤਲਬ ਮਾਨ ਵੀ ਨਹੀਂ, ਹੁਕਮ ਉਹਦਾ ਵੱਡਾ ਜਿਹੜਾ ਆਉਣਾ ਵਾ, ਉਹ ਗਰਮ ਆ ਥੋੜ੍ਹਾ ਜਿਹਾ, ਤੇ ਕੈਸ਼ੀਅਰ ਮੈਂ, ਤੇ ਪੇਮੈਂਟ ਮੇਰੇ ਹੱਥ 'ਚ।
ਸਾਰਾ ਕੁਛ ਹੀ ਤੁਹਾਡੇ? ਅੱਛਾ ਅੱਛਾ ਅੱਛਾ। ਨਹੀਂ, ਕਰਨਾ ਤੁਸੀਂ ਆ, ਸਲਾਹ ਉਹਨਾਂ ਦੀ ਆ, ਫੈਸਲਾ ਉਹਨਾਂ ਦਾ ਹੀ ਲੈਣਾ।
ਹਾਂ, ਸਲਾਹ ਉਹਦੀ ਖਾ ਹੋ ਸਕਦਾ ਵੀ ਹੁਣ ਪੁੱਤ ਆ ਜਾਏ ਨਾ ਇੱਥੇ ਅੱਕਿਆ ਹੋਏ, ਉਹ ਦੋ ਤਿੰਨ ਮੈਨੂੰ ਗਾਲਾਂ ਕੱਢੇ ਪੰਜਾਬੀ ਚ, ਸਾਲਿਆ ਇੰਟਰਵਿਊ ਦਿਆ ਤੂੰ ਰੋਜ਼ ਇਸੇ ਕੰਮ ਲੱਗਾ ਰਹਿੰਦਾ।
ਅੱਛਾ।
ਉਸੇ ਤੇ ਮੈਂ ਸੱਚੀ ਬੋਲਣਾ ਨਾ।
ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਜਸਪ੍ਰੀਤ। ਅੱਜ ਤੁਹਾਨੂੰ ਸਰਦਾਰ ਜੋਗਿੰਦਰ ਸਿੰਘ ਦੇ ਪਰਿਵਾਰ ਨਾਲ ਮਿਲਵਾਉਣ ਜਾ ਰਹੇ ਹਾਂ। ਜਿਸ ਫਰੇਮ ਦੇ ਵਿੱਚ, ਇਸ ਫਰੇਮ 'ਚ ਜਿੰਨੇ ਵੀ ਜੀ ਨੇ, ਇਹ ਇੱਕੋ ਹੀ ਘਰ ਦੇ ਨੇ, ਇੱਕੋ ਛੱਤ ਥੱਲੇ ਰਹਿੰਦੇ ਨੇ, ਇੱਕੋ ਹੀ ਚੁੱਲ੍ਹਾ ਆ ਇਹਨਾਂ ਦਾ। ਇਹ ਚਾਰ ਭਰਾ ਇਕੱਠੇ ਰਹਿੰਦੇ ਨੇ ਤੇ ਇਹ ਚਾਰ ਸੌ ਕਿੱਲੇ ਦੀ ਖੇਤੀ ਕਰਦੇ ਨੇ। ਦੋ ਕਿੱਲੇ ਇਹਨਾਂ ਕੋਲ ਸੀ, ਬਾਕੀ ਕਿੱਲੇ ਇਹ ਆਪ ਬਣਾਉਂਦੇ ਨੇ ਮਿਹਨਤ ਕਰਕੇ। ਇਸ ਤੋਂ ਇਲਾਵਾ ਹੋਰ ਵੀ ਇਹਨਾਂ ਦਾ ਕੰਮਕਾਰ ਹੈ। ਗੱਲਬਾਤ ਕਰਦੇ ਹਾਂ ਤੇ ਇਹਨਾਂ ਦੀ ਜ਼ਿੰਦਗੀ ਦੀ ਕਹਾਣੀ ਅੱਜ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਸਾਰੇ ਪਰਿਵਾਰ ਦਾ, ਬਹੁਤ ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਸਾਰੇ?
ਹਾਂਜੀ ਹਾਂਜੀ ਸਾਰੇ।
ਠੀਕ ਠਾਕ ਜੀ, ਬਿਲਕੁਲ
ਤੇ ਮੈਨੂੰ ਇਹ ਦੱਸੋ, ਖੁਸ਼ ਹੋ ਸਾਰੇ?
ਹਾਂਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਅੱਛਾ ਜੀ। ਅੰਕਲ ਜੀ, ਅਹ, ਤੁਹਾਡੇ ਤੋਂ ਸ਼ੁਰੂਆਤ ਕਰਦੇ ਹਾਂ ਨਾ।
ਜੀ।
ਤੇ ਪਹਿਲਾਂ ਤੁਸੀਂ ਮੈਨੂੰ ਇਹ ਦੱਸੋ ਕਿ ਇਹ ਪਰਿਵਾਰ ਇੱਥੇ ਤੱਕ ਲੈਣ ਵਾਲੇ, ਤੁਸੀਂ ਕ੍ਰੈਡਿਟ ਤੁਹਾਡੇ ਚਾਰਾਂ ਭਰਾਵਾਂ ਨੂੰ ਜਾਂਦਾ, ਤੁਸੀਂ ਆਪਣੇ ਬੱਚਿਆਂ ਨੂੰ ਇੱਥੇ ਤੱਕ ਲੈ ਕੇ ਆਏ ਹੋ, ਇਕੱਠੇ ਰੱਖਿਆ ਹੈ ਨਾ।
ਬਿਲਕੁਲ
ਸ਼ੁਰੂਆਤ ਚ ਤੁਸੀਂ ਪਹਿਲੀ ਗੱਲ ਮੈਨੂੰ ਇਹ ਦੱਸੀ ਸੀਗੀ ਕਿ ਜਦੋਂ ਤੁਹਾਡੇ ਫਾਦਰ ਸਾਹਿਬ ਵੱਖ ਹੋਣ ਲੱਗੇ ਸੀਗੇ ਤੇ ਉਹਨਾਂ ਨੂੰ ਤੁਹਾਡੇ ਫੁੱਫੜ ਜੀ ਨੇ ਇੱਕ ਸਲਾਹ ਦਿੱਤੀ ਸੀ, ਉਹ ਕੀ ਗੱਲ ਹੋਈ ਸੀ, ਪਹਿਲਾਂ ਮੈਨੂੰ ਇਹ ਦੱਸੋ।
ਜੀ। ਇੱਦਾਂ ਹੀ ਸਾਡੇ ਜਦੋਂ ਮੌਕਾ ਆਇਆ ਨਾ ਫਾਦਰ ਸਾਹਿਬ ਤੇ ਚਾਚਾ ਜੀ ਦਾ ਅੱਡ ਹੋਣ ਦਾ, ਸਾਡੇ ਫੁੱਫੜ ਜੀ ਸੀ, ਉਹਨਾਂ ਨੇ ਸਾਡਾ ਫਾਦਰ ਜੀ ਵੱਡੇ ਤੇ ਚਾਚਾ ਜੀ ਬਿੱਠੇ ਛੋਟੇ ਸੀਗੇ।
ਹੂੰ। ਹੂੰ। ਹੂੰ।
ਉਹਨਾਂ ਕਿਹਾ, ਮੋਹਨ ਸਿੰਘ ਉਹਨਾਂ ਨਾਂ, ਸਰਦਾਰ ਮੋਹਨ ਸਿੰਘ ਫਾਦਰ ਦਾ, ਨੇ ਮੋਹਨ ਸਿੰਘ ਤੁਸੀਂ ਜੇ ਹੁਣ ਅਲੱਗ ਹੋਣ ਹੀ ਲੱਗੇ ਆ ਨਾ, ਜੇ ਉੱਨੀ ਤੇ ਇੱਕੀ ਹੁੰਦਾ ਪਾਰਟਨਰ ਜਦੋਂ ਵੰਡਣਾ ਹੁੰਦਾ, ਬਹੁਤਾ ਤਾਂ ਕੋਈ ਕਿਸੇ ਨੂੰ ਦਾਨ ਕਰਦਾ ਹੀ ਨਹੀਂਗਾ।
ਹੂੰ। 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 ਹੂੰ।
ਇਹ ਤੈਨੂੰ ਕੋਸ਼ਿਸ਼ ਆ ਵੀ ਉੱਨੀ ਆਪ ਲਵੀਂ ਤੇ ਇੱਕੀ ਮੇਜਰ ਸਿੰਘ ਨੂੰ ਦੇਈਂ, ਇਹਨਾਂ ਦਾ ਨਾਮ ਮੇਜਰ ਸਿੰਘ।
ਹੂੰ। ਅੱਛਾ ਜੀ।
ਕੋਈ ਵੀ ਜੇ ਐਸ ਵੰਡਣ ਯੋਗ ਚੀਜ਼ ਆ, ਉਦੋਂ ਬਲਦ ਹੁੰਦੇ ਵੰਡਣ ਵਾਲੇ, ਚੰਗਾ ਬਲਦ ਇਹਨੂੰ ਦੇ ਦੀ, ਮਾੜਾ ਆਪ ਲੈ ਲਈ।
ਹੂੰ। ਹੂੰ।
ਸੱਜਰ ਮੱਝ ਕਹਿੰਦੇ ਪਿੰਡਾਂ 'ਚ, ਜਿਹੜੀ ਨਵੀਂ ਸੂਈ ਹੋਈ, ਸੱਜਰ ਮੱਝ ਇਹਨੂੰ ਦੇ ਦੇ ਤੇ ਪੁਰਾਣੇ ਤੋਕੜ ਤੂੰ ਲੈ ਲਈ।
ਹੂੰ। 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 ਹੂੰ।
ਉਹਦੇ ਨਾਲ ਵਾਅਦਾ ਕੀਤਾ ਸੀ, ਗਰੰਟੀ ਦਿੱਤੀ ਸੀ, ਜੇ ਮੇਰੀ ਇਹ ਗੱਲ ਮੰਨ ਗਿਆ ਤੇ ਤੂੰ ਭੁੱਖਾ ਮਰ ਗਿਆ ਤੇ ਮੈਨੂੰ ਫੜ ਲਈ, ਜੇ ਕਿਤੇ ਤੂੰ ਇੰਨਾ ਕੁ ਵਿਤਕਰਾ ਕਰ ਲਿਆ, ਤੂੰ ਇੱਕੀ ਨੂੰ ਹੱਥ ਪਾ ਕੇ ਤੇ ਛੋਟੇ ਭਰਾ ਨੂੰ ਉੱਨੀ ਦੇਤਾ ਤੇ ਤੂੰ ਰੱਜ ਕੇ ਰੋਟੀ ਖਾ ਗਿਆ ਤੇ ਮੈਨੂੰ ਫੜ ਲਈ।
ਅੱਛਾ ਜੀ। ਹੂੰ। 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 ਹੂੰ।
ਮਤਲਬ ਉਹਨਾਂ ਦਾ ਉਪਦੇਸ਼ ਸੀ।
ਹੂੰ।
ਪਰ ਉਹ ਸਾਡੇ ਫਾਦਰ ਸਾਹਿਬ ਦੋਵਾਂ ਭਰਾਵਾਂ ਵੱਲੋਂ ਕੋਈ ਕਸਰ ਨਹੀਂ ਸੀਗੀ, ਪਰ ਉਹ ਵੱਡੇ ਹੋਣ ਦੇ ਨਾਤੇ ਉਹਨਾਂ ਨੇ ਉਹ ਉਹਨਾਂ ਦਾ ਬਚਨ ਕਮਾਇਆ।
ਅੱਛਾ। ਹੂੰ।
ਉਹ ਬਚਨ ਕਮਾਉਣ ਕਰਕੇ ਕੁਦਰਤ ਨੇ ਸਾਥ ਦਿੱਤਾ।
ਹੂੰ।
ਫਿਰ ਉਦੋਂ ਬਾਅਦ ਉਹਨਾਂ ਨੇ ਸਾਨੂੰ ਸੋ ਸਿੱਖਿਆ ਦਿੱਤੀ।
ਹੂੰ।
ਤੁਸਾਂ ਗੱਲ ਮਾੜੀ ਜਿਹੀ ਕਰ ਹੀ ਦਿੱਤੀ ਆ, ਮੈਂ ਆਉਂਦਿਆਂ ਕਰਦੀ ਸੀ।
ਹੂੰ।
ਇੱਕ ਵਾਰ ਪਿੱਛੇ ਸਾਡੇ ਇੰਟਰਵਿਊ ਲਈ ਹਰਪ੍ਰੀਤ ਮੱਖੂ ਨੇ, ਸੱਤੀਜੀਤ ਕੁਚੋਲਾ।
ਹਾਂਜੀ। ਹੂੰ।
ਉੱਥੋਂ ਬਾਹਰੋਂ ਆਇਆ ਤੇ ਵੀਰਾਂ ਨੇ ਪੂਰੇ ਜ਼ੋਰ ਨਾਲ। ਇਹ ਇਹ ਪਿੱਪਲ ਕਿੰਨਾ ਕੁ ਫਰਕ ਰਹਿ ਗਿਆ ਹੋਣਾ ਇਹਦੇ ਚ ਪੁੱਤ? ਆਪਣੇ ਆ ਜਿਹੜੇ ਨਵੇਂ ਪੱਖੇ ਬਣਾਏ, ਵਾਧੂ ਫਰਕ ਨਾ ਹੁਣ?
ਵਾਧੂ ਬੜਾ।
ਇਹ ਨਵਾਂ ਬਲੋਰ ਬਣਾਇਆ ਸੀ, ਬਲੋਰ ਦੇ ਪੱਖੇ ਥੋੜੇ ਜਿਹੇ ਜ਼ਿਆਦੇ ਵੱਡੇ ਤੇ ਛੋਟੇ ਕਰਾਏ ਥੋੜੇ ਜਿਹੇ, ਟਾਇਰ ਟੂਰ ਚੜ ਗਿਆ। ਡਕਸ਼ਨਾਂ ਦਾ ਕੰਮ ਹੋ ਗਿਆ। ਇੱਧਰਲੀ ਨਹੀਂ ਖੋਲੀ ਯਾਰ। ਨਹੀਂ ਹਾਂ, ਇੱਧਰ ਤੇਰੇ ਵਾਲੇ ਬੰਨੇ ਵਾਲੀ ਉਹ ਲਾਉਣੀ ਅਜੇ ਕਿ ਨਹੀਂ ਖੋਲਣੀ? ਨਾਲੇ ਆਂਦੇ ਪੁਲੀ ਮੈਂ ਚਲਾ ਲੈਣੀ, ਹੁਣ ਨਵੀਂ ਲਿਆਂਦੀ ਊ।
ਕੰਮ ਤਕਰੀਬਨ ਲੈ ਹੀ ਗਿਆ ਖਿੱਚ ਕੇ, ਤੇ ਇਹਦੀ ਚੈਨ ਵੀ ਪਾਤੀ। ਜਿਹੜੀ ਤਿੰਨਾਂ ਡੰਡਿਆਂ ਵਾਲੀ ਚੈਨ ਪਾਉਣੀ, ਇਹ ਵੀ ਫਾਈਨਲ ਹੋ ਗਈ। ਤੇ ਹੁਣ ਅੱਜ ਦਾ ਦਿਨ ਹੋ ਗਿਆ ਆਪਣਾ ਸਮਾਪਤ। ਤੇ ਅੱਜ ਘਰੇ ਚੈਨਲ ਵਾਲੇ ਆਏ ਸੀ, ਇੱਕ ਵੀਡੀਓ ਵਾਲੇ, ਉਹ ਵੀ ਤੁਹਾਨੂੰ ਕਿਸੇ ਦਿਨ ਜਿੱਦਣ ਆਈ ਸਾਰੀ ਪ੍ਰੋਪਰ ਵੀਡੀਓ, ਉਹਦਾ ਵੀ ਤੁਹਾਨੂੰ ਲਿੰਕ ਸੈਂਡ ਕਰਾਂਗੇ। ਤੇ ਸਾਰੇ ਵਧੀਆ, ਵਾਹਿਗੁਰੂ ਦੀ ਕਿਰਪਾ ਨਾਲ ਅੱਜ ਦੀ ਦਿਹਾੜੀ ਵੀ ਚੰਗੀ ਲੰਘ ਗਈ। ਮਹਾਰਾਜ ਇੱਦਾਂ ਹੀ ਰੱਖੇ ਕਿਰਪਾ ਬਣਾ ਕੇ। ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।